ਤੇ ਸਾਡੀ ਇਹ ਹਾਲਤ ਹੈ ਕਿ ਸਿੱਧੀਆਂ ਗੋਲੀਆਂ ਆਪ ਆਰ ਪਾਰ ਕੀਤੀ ਹੈ ਇੱਥੋਂ, ਉਹ ਆਰ ਪਾਰ ਗੋਲੀ ਹੋਈ ਆ, ਇੱਥੋਂ ਵੱਜ ਕੇ ਤੇ ਇੱਧਰ ਨਿਕਲੀ ਆ ਦੂਸਰੇ ਪਾਸੇ, ਸਿੱਧੀਆਂ ਸਿਰਾਂ 'ਚ ਗੋਲੀਆਂ। ਇਹਦੋਂ ਵੱਡਾ ਜੁਰਮ ਸਾਡੇ ਤੇ ਹੋਊਗਾ? ਜੇ ਖੰਡਾਉਣਾ ਹੀ ਆ ਤੁਸੀਂ ਅਥਰੂ ਗੈਸ ਕੀਤੀ ਆ, ਜਿਹੜਾ ਮੇਰੀ ਅੱਖ ਵੀ ਜਿਹੜੀ ਆ ਇਹ ਅਥਰੂ ਗੈਸ ਨੂੰ ਹੋਈ ਆ, ਮੈਨੂੰ ਕੋਈ ਡਰ ਨਹੀਂ, ਪਰਵਾਹ ਨਹੀਂ ਹੈ। ਜਿਸ ਪਰਿਵਾਰ ਦਾ 21 ਸਾਲ ਦਾ ਬੱਚਾ ਚੱਲਿਆ, ਉਸ ਮਾਂ ਨੂੰ ਪੁੱਛ, ਉਸ ਪਿਓ ਨੂੰ ਪੁੱਛ।
ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਲਗਾਤਾਰ ਤਣਾਅਪੂਰਨ ਮਾਹੌਲ ਬਣਿਆ ਹੋਇਆ ਹੈ। ਇਸ ਵੇਲੇ ਰਜਿੰਦਰਾ ਹਸਪਤਾਲ ਦੇ ਵਿੱਚ ਮੌਜੂਦ ਆ, ਜਿੱਥੇ ਕਈ ਕਿਸਾਨਾਂ ਨੂੰ ਫੱਟੜ ਹਾਲਾਤ ਦੇ ਵਿੱਚ ਲਿਜਾਇਆ ਗਿਆ ਹੈ ਔਰ ਖਾਸ ਤੌਰ ਤੇ ਇੱਕ ਨੌਜਵਾਨ ਦੀ ਮੌਤ ਵੀ ਹੋਈ ਹੈ। ਇਸ ਵੇਲੇ ਇਹ ਤਸਵੀਰਾਂ ਰਜਿੰਦਰਾ ਹਸਪਤਾਲ ਦੇ ਐਮਰਜੈਂਸੀ ਵਾਰਡ ਦੇ ਬਾਹਰ ਦੀਆਂ ਤੁਸੀਂ ਦੇਖ ਰਹੇ ਹੋ ਕਿ ਪੁਲਿਸ ਬਲ ਤੈਨਾਤ ਹੋ ਚੁੱਕਾ ਹੈ, ਕਿਉਂਕਿ ਇੱਕ ਨੌਜਵਾਨ ਦੀ ਮੌਤ ਹੋਈ ਹੈ। 20 ਸਾਲਾ ਨੌਜਵਾਨ ਸ਼ੁਭਕਰਮਨ ਦੀ ਮੌਤ ਹੋਈ ਹੈ ਔਰ ਖਨੌਰੀ ਬਾਰਡਰ ਤੇ ਟਕਰਾਅ ਦੌਰਾਨ ਜਿਹੜੀ ਹੈ ਮੌਤ ਹੋਈ ਹੈ। ਨੌਜਵਾਨ ਸਾਡੇ ਨਾਲ ਮੌਜੂਦ ਨੇਗੇ। ਬਾਈ, ਸ਼ੁਭਕਰਮਨ ਦੀ ਕਿਵੇਂ ਹੋਈ ਹੈ ਮੌਤ ਔਰ ਕਿਸ ਤਰੀਕੇ ਦਾ ਕੀ ਕਾਰਨ ਰਿਹਾ?
ਵੇਖੋ ਜੀ, 13 ਤਰੀਕ ਤੋਂ ਹੀ ਜਿਹੜਾ ਹਰਿਆਣਾ ਪੁਲਿਸ ਦਾ ਤਸ਼ੱਦਦ ਜਿਹੜਾ ਉਹ ਕਿਸਾਨਾਂ ਦੇ ਉੱਤੇ ਜਾਰੀ ਆ। ਜਿਹੜੀ ਬੀਜੇਪੀ ਸਰਕਾਰ ਆ, ਰੱਜ ਕੇ ਕਿਸਾਨਾਂ ਦੇ ਉੱਤੇ ਤਸ਼ੱਦਦ ਕਰ ਰਹੀ ਆ। ਉਹਦਾ ਹੀ ਨਤੀਜਾ ਜਿਹੜਾ ਅੱਜ ਸਾਨੂੰ ਵੇਖਣ ਨੂੰ ਮਿਲਿਆ ਵੀ ਸਿੱਧੀ ਗੋਲੀ ਜਿਹੜੀ ਆ ਉਹ ਹਰਿਆਣਾ ਪੁਲਿਸ ਵੱਲੋਂ ਚਲਾ ਕੇ ਮੁੰਡੇ ਦੇ ਸਿਰ ਦੇ ਵਿੱਚ ਬੈਕ ਸਾਈਡ ਤੋਂ ਲੱਗੀ ਆ, ਜਿਹਦੇ ਕਰਕੇ ਉਹਦੀ ਜਿਹੜੀ ਆ ਮੌਕੇ ਤੇ ਹੀ ਮੌਤ ਹੋ ਗਈ ਹੈ ਮੁੰਡੇ ਦੀ।
ਪਲਾਸਟਿਕ ਦੀ ਗੋਲੀਆਂ ਚਲਾਈਆਂ ਜਾਣੀ ਕਿ ਪਲਾਸਟਿਕ?
ਸਰ, ਪਲਾਸਟਿਕ ਦੀ ਗੋਲੀ ਨਾਲ ਮੌਤ ਥੋੜੀ ਹੋ ਸਕਦੀ ਆ, ਉਹਦੇ ਨਾਲ ਤਾਂ ਬੰਦਾ ਇੰਜਰਡ ਹੁੰਦਾ। ਪੱਕੀ ਗੋਲੀ ਲੱਗੀ ਆ, ਸਿਰ ਦੇ ਵਿੱਚ ਖੁੱਭੀ ਹੋਈ ਆ ਗੋਲੀ। ਮੈਂ ਅੰਦਰੋਂ ਜਾ ਕੇ ਵੀਡੀਓ ਬਣਾ ਕੇ ਲੈ ਕੇ ਆਇਆ ਤੇ ਅੰਦਰ ਗੋਲੀ ਜਿਹੜੀ ਆ ਸਿਰ ਦੇ ਵਿੱਚ ਖੁੱਭੀ ਹੋਈ ਆ ਉਹ।
ਕੌਣ ਲੈ ਕੇ ਆਇਆ ਉਸ ਸ਼ੁਭਕਰਮਨ ਨੂੰ ਇੱਥੇ?
ਉੱਥੋਂ ਕੋਈ ਕਿਸਾਨ ਸਾਡੇ ਉੱਥੋਂ ਲੈ ਕੇ ਆਏ ਆ, ਐਂਬੂਲੈਂਸ ਦੇ ਵਿੱਚ ਪਾ ਕੇ ਸਿੱਧਾ ਇੱਥੇ ਲੈ ਕੇ ਆਏ ਆ। ਅਸੀਂ ਤੇ ਜ਼ਖਮੀ ਹੋਏ ਕਿਸਾਨਾਂ ਨੂੰ ਪਾਤੜਾਂ ਲੈ ਗਏ ਸੀ, ਉੱਥੋਂ ਕੁਝ ਕਿਸਾਨ ਇੱਥੇ ਰੈਫਰ ਕੀਤੇ ਆ।
ਕਿੰਨੇ ਕੁ ਕਿਸਾਨ ਆ ਚੁੱਕੇ ਹੁਣ?
ਕੋਈ ਗਿਣਤੀ ਨਹੀਂ ਜੀ ਕਿੰਨੇ ਕੁ ਹੋਏ ਆ ਜ਼ਖਮੀ, ਬਹੁਤ ਜ਼ਿਆਦਾ ਜ਼ਖਮੀ ਹੋਏ ਆ।
ਹੁਣ ਹਾਲਾਤ ਕੀ ਨੇਗੇ ਉਸ ਸਮੇਂ ਖਨੌਰੀ ਬਾਰਡਰ ਦੇ?
ਹਾਲਾਤ ਬਹੁਤ ਖਤਰਨਾਕ ਬਣੇ ਹੋਏ ਆ ਬਾਰਡਰ ਦੇ ਉੱਤੇ। ਪੁਲਿਸ ਜਿਹੜੀ ਆ ਉਹ ਬਹੁਤ ਜ਼ਿਆਦਾ ਤਸ਼ੱਦਦ ਕਰ ਰਹੀ ਆ, ਸਰਕਾਰ ਜਿਹੜੀ ਆ ਉਹ ਕਰਵਾ ਰਹੀ ਆ ਇਹਨਾਂ ਕੋਲੋਂ।
ਸ਼ੁਭਕਰਮਨ ਦਾ ਕੋਈ ਬੈਕਗ੍ਰਾਉਂਡ ਪਤਾ ਲੱਗ ਪਾਇਆ, ਕਿੱਥੋਂ ਤਾਲੁਕ ਰੱਖਦਾ ਸੀ, ਕੀ ਕਿੰਨਾ ਕੁ ਖੇਤ ਸੀਗੇ ਉਹਦੇ ਕੋਲ, ਕਿੰਨੀ ਕੁ ਖੇਤੀ ਸੀਗੀ?
ਇਹ ਨਹੀਂ ਪਤਾ ਲੱਗਾ ਜੀ। ਇਹ ਬਠਿੰਡੇ ਜ਼ਿਲ੍ਹੇ ਦੇ ਬੱਲੋਂ ਪਿੰਡ ਦਾ ਰਹਿਣ ਵਾਲਾ 21 ਸਾਲਾਂ ਨੌਜਵਾਨ ਸੀ ਤੇ ਗੋਲੀ ਲੱਗਣ ਕਰਕੇ ਇਹਦੀ ਜਿਹੜੀ ਆ ਉਹ ਡੈਥ ਹੋ ਗਈ।
ਪਰਿਵਾਰ ਨੂੰ ਦੱਸ ਦਿੱਤਾ ਗਿਆ, ਉਹਦੇ ਪਰਿਵਾਰ ਤੱਕ ਗੱਲ ਪਹੁੰਚੀ?
ਪਰਿਵਾਰ ਤੱਕ ਇੱਕ ਬ੍ਰਦਰ ਉਹਦਾ ਨਾਲ ਆ, ਜਿਹੜਾ ਉਹਦੇ ਤਾਇਆ ਜੀ ਦਾ ਲੜਕਾ ਆ, ਤੇ ਉਹ ਨਾਲ ਆ, ਉਹਨੇ ਖਬਰ ਕਰ ਦਿੱਤੀ ਆ ਪਰਿਵਾਰ ਨੂੰ ਸ਼ਾਇਦ।
ਨੌਜਵਾਨ ਕਿਵੇਂ ਦੇਖ ਰਹੇ ਆ ਸਾਰੀ ਸਥਿਤੀ ਨੂੰ, ਕਿਉਂਕਿ ਕਾਫੀ ਗੰਭੀਰ ਮਾਹੌਲ ਬਣਿਆ ਹੋਇਆ, ਹਾਲਾਂਕਿ ਇੱਕ ਤਰਫ ਆਗੂ ਕਹਿ ਰਹੇ ਨੇ ਕਿ ਸ਼ਾਂਤਮਈ ਤਰੀਕੇ ਦੇ ਨਾਲ ਮੀਟਿੰਗ ਕੀਤੀ ਜਾਵੇ।
ਵੇਖੋ, ਨੌਜਵਾਨ ਤੇ ਮਨਾਂ ਦੇ ਵਿੱਚ ਰੋਸ ਬਹੁਤ ਆ ਸਰਕਾਰ ਵੱਲੋਂ, ਪਰ ਅਸੀਂ ਤੇ ਸ਼ਾਂਤਮਈ ਜਿਹੜਾ ਆ ਉਹ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਆ। ਸਾਡਾ ਤਾਂ ਹੈ ਹੀ ਨਹੀਂ ਕੋਈ ਟਕਰਾਅ ਹਰਿਆਣਾ ਸਰਕਾਰ ਦੇ ਨਾਲ। ਅਸੀਂ ਦਿੱਲੀ ਜਾਣਾ ਚਾਹੁੰਦੇ ਆ। ਇਹਨਾਂ ਨੇ ਜਾਣ ਕੇ ਬਾਰਡਰ ਰੋਕ ਕੇ ਜਿਹੜਾ ਆ ਉਹ ਸਾਨੂੰ ਇੱਥੇ ਮਜਬੂਰ ਕੀਤਾ ਹੋਇਆ ਵੀ ਇਹ ਕਲੈਸ਼ ਕਰਨ।
ਪ੍ਰਸ਼ਾਸਨ ਦੇ ਕੋਈ ਗੱਲਬਾਤ ਹੋਈ ਹੈ ਤੁਹਾਡੇ ਨਾਲ?
ਨਹੀਂ, ਅਜੇ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਨਹੀਂ ਹੋਈ। ਅਜੇ ਨੂੰ ਆਇਆਂ ਨੂੰ ਅਸੀਂ ਆਣ ਕੇ ਵੇਖੀ ਆ, ਕੰਡੀਸ਼ਨ ਹੀ ਵੇਖਣ ਡਏ ਆ ਬਸ, ਉਹਨਾਂ ਦਾ ਹਾਲ ਚਾਲ ਜਾਣਿਆ ਜਿਹੜੇ ਜ਼ਖਮੀ ਇੱਥੇ ਪਹੁੰਚੇ ਆ ਤੇ ਉਹਨਾਂ ਦੇ ਪਿੱਛੇ ਆਏ ਸੀ ਆਪਾਂ ਤੇ ਹਾਲ ਚਾਲ ਹੀ ਜਾਣਿਆ ਅਜੇ।
ਕਈ ਜ਼ਖਮੀ ਹਾਲਾਤਾਂ ਦੇ ਵਿੱਚ ਕਿਸਾਨਾਂ ਨੂੰ ਲਿਆਇਆ ਗਿਆ। ਬਲਦੇਵ ਸਿੰਘ ਸਿਰਸਾ ਜਿਹੜੇ ਨੇ ਉਹ ਪਹੁੰਚੇ ਨੇਗੇ। ਸਥਿਤੀ ਕੀ ਬਣੀ ਹੋਈ ਹੈ? ਕਿਉਂਕਿ ਬਲਦੇਵ ਸਿੰਘ ਸਿਰਸਾ ਕਹਿੰਦੇ ਨੇ ਕਿ ਅਸੀਂ ਕਿਸਾਨਾਂ ਦੇ ਨਾਲ, ਕਿਉਂਕਿ ਕਿਸਾਨਾਂ ਦਾ ਜਿਸ ਤਰੀਕੇ ਨਾਲ ਫੱਟੜ ਹੋਏ ਨੇ ਤਾਂ ਉਹਨਾਂ ਦਾ ਹਾਲ ਚਾਲ ਜਾਣਨ ਦੇ ਲਈ ਪਹੁੰਚੇ ਆ। ਮੇਰੇ ਨਾਲ ਮੌਜੂਦ ਨੇਗੇ ਸਿਰਸਾ ਸਾਹਿਬ। ਮਾਹੌਲ ਬੜਾ ਤਣਾਅਪੂਰਨ ਬਣਿਆ ਹੋਇਆ ਜੀ, ਤੁਹਾਡੀ ਵੀ ਕੰਡੀਸ਼ਨ ਠੀਕ ਨਹੀਂ ਹੈਗੀ, ਕਿਵੇਂ ਵੇਖ ਰਹੇ ਹੋ, ਕਿਉਂਕਿ ਜਿਸ ਤਰੀਕੇ ਨਾਲ ਕਿਸਾਨ ਫੱਟੜ ਹੋਏ ਨੇ ਬੜੇ ਨਾਜ਼ੁਕ ਹਾਲਾਤਾਂ ਦੇ ਵਿੱਚ ਔਰ ਇੱਕ ਨੌਜਵਾਨ ਦੀ ਮੌਤ ਵੀ ਹੋ ਗਈ ਹੈ?
ਦੇਖੋ, ਗੱਲ ਇਹ ਹੈ, ਪਤਾ ਨਹੀਂ ਕੀ ਗੱਲ ਹੈ, ਅੱਜ ਸੰਸਾਰ ਭਰ ਦੇ ਲੋਕਾਂ ਨੂੰ ਮੈਂ ਤੁਹਾਡੇ ਚੈਨਲ ਦੇ ਰਾਹੀਂ ਇੱਕ ਬੇਨਤੀ ਕਰਨੀ ਚਾਹੁੰਦਾ, ਸਮੁੱਚੀਆਂ ਰਾਜਨੀਤਿਕ ਪਾਰਟੀਆਂ ਨੂੰ, ਵਕੀਲ ਸਾਹਿਬਾਨਾਂ ਨੂੰ, ਉਹਨਾਂ ਸਾਰਿਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਵੇਖੋ ਸਾਡੇ ਦੇ ਉੱਤੇ ਕਿਸ ਤਰ੍ਹਾਂ ਦਾ ਜ਼ੁਲਮ, ਇਸ ਤਰ੍ਹਾਂ ਤੇ ਵਿਦੇਸ਼ੀ ਮੂਲ ਦੇ ਲੋਕਾਂ ਨਾਲ ਵੀ ਨਹੀਂ ਕੀਤਾ ਜਾਂਦਾ, ਉਹਨਾਂ ਦੀ ਗੱਲ ਵੀ ਸੁਣੀ ਜਾਂਦੀ ਆ। ਅਸੀਂ 13 ਤਰੀਕ ਨੂੰ ਆਉਣਾ ਸੀ, 8 ਦਿਨ ਪਹਿਲਾਂ ਜਿਹੜੀਆਂ ਸੜਕਾਂ ਨੇ ਉਹਨਾਂ ਤੇ ਲੈਂਟਰ ਪੈ ਕੇ ਰੋਕਾਂ ਲੱਗੀਆਂ, ਕੰਕਰੀਟ ਦੀਆਂ ਦੀਵਾਰਾਂ ਚਿਣੀਆਂ ਗਈਆਂ ਤੇ ਪੂਰੇ ਹਰਿਆਣੇ ਦੇ ਵਿੱਚ ਜਿਹੜੇ ਬਾਰਡਰ ਦਿੱਲੀ ਦੇ ਨਾਲ ਜਾ ਕੇ ਲੱਗਦੇ ਨੇ ਉਹ ਸਾਰਿਆਂ ਦੇ ਇਹੋ ਹਾਲ। ਪਰ ਸਾਡੇ ਦੇ ਉੱਤੇ ਜਿਹੜੇ ਮੰਨੀਆਂ ਹੋਈਆਂ ਮੰਗਾਂ ਉਹ ਲਾਗੂ ਨਹੀਂ ਕੀਤੀਆਂ, ਉਹ ਲਾਗੂ ਕਰਾਉਣ ਵਾਸਤੇ ਅਸੀਂ ਆਏ ਹਾਂ। ਤੇ ਸਾਡੀ ਇਹ ਹਾਲਤ ਹੈ ਕਿ ਸਿੱਧੀਆਂ ਗੋਲੀਆਂ ਆਪ ਆਰ ਪਾਰ ਕੀਤੀ ਹੈ ਇੱਥੋਂ। ਆ ਵਿਖਾ ਦੇ ਕਾਕਾ, ਉਹ ਆਰ ਪਾਰ ਗੋਲੀ ਹੋਈ ਆ, ਇੱਥੋਂ ਵੱਜ ਕੇ ਤੇ ਇੱਧਰ ਨਿਕਲੀ ਆ ਦੂਸਰੇ ਪਾਸੇ। ਇੱਕ ਸਿਮਰਨ ਹੈ ਮੁੰਡਾ, ਉਹਦੇ ਵੀ ਗੋਲੀ ਲੱਗੀ ਆ, ਉਹ ਵੀ ਸਿਰ 'ਚ ਲੱਗੀ ਆ, ਸਿੱਧੀਆਂ ਸਿਰਾਂ 'ਚ ਗੋਲੀਆਂ। ਇਹਦੋਂ ਵੱਡਾ ਜੁਰਮ ਸਾਡੇ ਤੇ ਹੋਊਗਾ? ਜੇ ਖੰਡਾਉਣਾ ਹੀ ਆ ਤੁਸੀਂ ਅਥਰੂ ਗੈਸ ਕੀਤੀ ਆ, ਜਿਹੜਾ ਮੇਰੀ ਅੱਖ ਵੀ ਜਿਹੜੀ ਆ ਇਹ ਅਥਰੂ ਗੈਸ ਨੂੰ ਹੋਈ ਆ, ਮੈਨੂੰ ਕੋਈ ਡਰ ਨਹੀਂ, ਪਰਵਾਹ ਨਹੀਂ ਹੈਗੀ। ਮੇਰੀ ਭਾਵੇਂ ਅੱਖ ਖਰਾਬ ਹੋ ਗਈ ਆ, ਪਰ ਮੈਨੂੰ ਇਸ ਗੱਲ ਦਾ ਨਹੀਂ ਹੈਗਾ ਕਿਉਂਕਿ ਮੈਂ ਤੁਰਿਆ ਤੇ ਫਿਰਦਾ, ਇੱਕ ਅੱਖ ਤੇ ਮੇਰੀ ਹੈਗੀ ਆ ਨਾ। ਪਰ ਸਾਡੇ ਜਿਹੜੇ ਬੱਚੇ ਨੇ 21 ਸਾਲ ਦਾ ਜਿਹਦੀ ਮੌਤ ਹੋਈ ਆ, ਇਹ 21 ਸਾਲ ਦਾ ਬੱਚਾ ਹੈ, ਜਿਸ ਪਰਿਵਾਰ ਦਾ 21 ਸਾਲ ਦਾ ਬੱਚਾ ਚਲਾ ਗਿਆ, ਉਸ ਮਾਂ ਨੂੰ ਪੁੱਛੋ, ਉਸ ਪਿਓ ਨੂੰ ਪੁੱਛੋ, ਉਹਨਾਂ ਪਰਿਵਾਰਾਂ ਨੂੰ ਪੁੱਛੋ।
ਮਾਹੌਲ ਦੇਖਦੇ ਹੋ ਕਿਵੇਂ ਜਾ ਰਿਹਾ ਜੀ? ਬਹੁਤ ਤਸਵੀਰਾਂ ਜਿਸ ਤਰੀਕੇ ਨਾਲ ਆ ਰਹੀਆਂ ਨੇ। ਕਿੰਨੇ ਕਿਸਾਨ ਰਜਿੰਦਰਾ ਹਸਪਤਾਲ ਲੈ ਕੇ ਆਏ ਹੋ?
ਮੈਂ ਸਵੇਰੇ ਜਦੋਂ ਪਹਿਲਾਂ ਉੱਥੋਂ ਲੈ ਕੇ ਆਇਆ ਖਨੌਰੀ ਤੋਂ, ਉਦੋਂ 6-7 ਨੂੰ ਲੈ ਕੇ ਆਇਆ ਸੀ, ਜਿਹ 'ਚੋਂ ਕੁਝ ਤੇ ਹੈਗੇ ਨੇ ਪਾਤੜਾਂ ਹਸਪਤਾਲ ਦੇ ਵਿੱਚ, 2 ਨੂੰ ਇੱਥੇ ਰੈਫਰ ਕੀਤਾ ਗਿਆ ਤੇ ਇੱਕ ਜਿਹੜਾ ਸ਼ਹੀਦ ਹੋ ਗਿਆ, ਉਹ 3 ਇੱਥੇ ਨੇ, ਜਿਨ੍ਹਾਂ ਚੋਂ ਇੱਕ ਸ਼ਹੀਦ ਹੋ ਗਿਆ, 2 ਫੱਟੜ ਨੇ, ਬਾਕੀ ਕੁਝ ਪਾਤੜਾਂ 'ਚ ਨੇ। ਰਸਤਿਆਂ 'ਚ ਕਿੰਨੇ ਨੇ, ਪ੍ਰਾਈਵੇਟ ਹਸਪਤਾਲਾਂ 'ਚ ਕਿੰਨੇ ਗਏ ਨੇ, ਹਰਿਆਣਾ ਪੁਲਿਸ ਕਿੰਨੀ ਫੜ ਕੇ ਲੈ ਗਈ ਆ, ਉਹ ਮੈਨੂੰ ਨਹੀਂ ਅਜੇ ਪਤਾ।
ਸੋ ਸਾਹਿਬ, ਤੁਹਾਡੇ ਹਾਲਾਤ ਬੜੇ ਨਾਜ਼ੁਕ ਨੇਗੇ, ਤੁਸੀਂ ਵੀ ਗੱਲਬਾਤ ਨਹੀਂ ਕਰ ਪਾ ਰਹੇ, ਪਰ ਇੱਕ ਤਰਫ ਗੱਲਬਾਤ ਦਾ ਸਿਲਸਿਲਾ ਵੀ ਕਹਿੰਦੇ ਜਾਰੀ ਹੋਣਾ ਜਾ ਰਿਹਾ। ਕਹਿੰਦੇ ਕੇਂਦਰ ਨੇ ਪ੍ਰਸਤਾਵ ਭੇਜਿਆ ਕਿ ਮੀਟਿੰਗ ਕਰ ਲਓ, ਹੱਲ ਕੱਢ ਲਓ। ਕੀ ਲੱਗਦਾ ਹੈ ਕਿ ਇਸ ਸਥਿਤੀ ਦੇ ਵਿੱਚ ਮੀਟਿੰਗ ਹੋ ਸਕਦੀ ਹੈ?
ਤੁਹਾਡਾ ਨਾਂ ਕੀ ਹੈ? ਹਾਂਜੀ, ਦਮਨਪ੍ਰੀਤ ਜੀ, ਮੈਨੂੰ ਇੱਕ ਗੱਲ ਦੱਸੋ, ਜਿਹੜੀਆਂ ਇਹ ਡਰਾਮੇਬਾਜ਼ੀਆਂ ਗੱਲਬਾਤ ਦੀਆਂ ਕਰਦੇ ਨੇ, ਕਿਉਂ ਕਰਦੇ ਯਾਰ ਵਾਰੀ ਵਾਰੀ?
ਇਹ ਤੇ ਮੰਗਾਂ ਉਹ ਨੇ ਜਿਹੜੀਆਂ ਇਹ ਪ੍ਰਵਾਨ ਕਰ ਚੁੱਕੇ ਨੇ। ਕਿੰਨੀਆਂ ਮੀਟਿੰਗਾਂ ਸਾਡੀਆਂ ਟੇਬਲ ਟਾਕ ਹੋਈਆਂ ਪਹਿਲਾਂ ਜਦੋਂ ਅਸੀਂ ਦਿੱਲੀ ਬਾਰਡਰਾਂ ਤੇ ਬੈਠੇ ਹਾਂ। ਉਸ ਤੋਂ ਬਾਅਦ 4-5 ਮੀਟਿੰਗਾਂ ਸਾਡੀਆਂ ਫੇਰ ਹੋ ਗਈਆਂ ਨੇ। 8 ਤਰੀਕ ਨੂੰ ਮੀਟਿੰਗ, ਫੇਰ ਮੀਟਿੰਗਾਂ, ਮੀਟਿੰਗਾਂ ਹੀ ਮੀਟਿੰਗਾਂ। ਕਾਹਦੀਆਂ ਮੀਟਿੰਗਾਂ ਯਾਰ? ਇਹ ਰੋਜ਼ ਮੀਟਿੰਗਾਂ। ਸਾਡਾ ਇੱਕ ਅੰਤਰਾ ਨੇ, ਇਹਨਾਂ ਦਾ ਇੱਕੋ ਇੱਕ ਨਿਸ਼ਾਨਾ ਹੈ ਕਿ ਇਹਨਾਂ ਨੂੰ ਮੀਟਿੰਗਾਂ 'ਚ ਉਲਝਾਈ ਰੱਖੋ ਤੇ ਜਿਹੜੇ ਕਿਸਾਨ ਨੇ ਉਹ ਇਹਨਾਂ ਦੇ ਉਲਟ ਹੋ ਜਾਣਗੇ ਵੀ ਰੋਜ਼ ਮੀਟਿੰਗਾਂ ਕਰਨ ਕਿਉਂ ਜਾਂਦੇ ਜੇ। ਹੁਣ ਆਮ ਨੌਜਵਾਨਾਂ ਨੂੰ, ਬੱਚਿਆਂ ਨੂੰ ਜਾਂ ਜਿਹੜੇ ਸਾਡੇ ਕਿਸਾਨ ਖੇਤੀਬਾੜੀ ਦਾ ਕੰਮ ਕਰਨ ਵਾਲੇ ਆ, ਜਿਹੜੇ ਕਾਨੂੰਨ ਬਾਰੇ ਨਹੀਂ ਜਾਣਦੇ, ਜਿਹੜੇ ਇਹਨਾਂ ਪਾਲਿਸੀਆਂ, ਉਹਨਾਂ ਨੂੰ ਇਹ ਹੁੰਦਾ ਵੀ ਰੋਜ਼ ਮੀਟਿੰਗਾਂ ਕਰਨ ਕਿਉਂ ਜਾਂਦੇ ਆ। ਸਾਡੀ ਮਜਬੂਰੀ ਆ ਕਿ ਜਦੋਂ ਵੀ ਸਾਨੂੰ ਸਰਕਾਰ ਸੱਦੂਗੀ ਅਸੀਂ ਉੱਥੇ ਮੀਟਿੰਗ 'ਚ ਜਾਣਾ ਹੈ। ਪਰ ਇਹ ਮੀਟਿੰਗਾਂ ਕਾਹਦੇ ਲਈ ਕਰ ਰਹੇ ਆ? ਇਹ ਤੇ ਮੰਗਾਂ ਮੰਨੀਆਂ ਹੋਈਆਂ ਨੇ, ਉਹੀ ਮੰਗਾਂ ਨੇ ਨਾ ਜਿਹੜੀਆਂ।
ਮਾਹੌਲ ਦੇ ਵਿੱਚ ਲੱਗਦਾ ਹੈ ਗੱਲਬਾਤ ਹੋ ਸਕਦੀ ਹੈ, ਕੋਈ ਹੱਲ ਨਿਕਲ ਸਕਦਾ ਇਸ ਮਾਹੌਲ ਦੇ ਵਿੱਚ ਜੋ ਮਾਹੌਲ ਬਣ ਗਿਆ?
ਮੈਂ ਕਹਿੰਦਾ ਵੀ ਬੰਦੇ ਮਰਵਾ ਕੇ ਹੀ ਹੱਲ ਕੱਢਣਾ ਯਾਰ, ਉਸ ਤਰ੍ਹਾਂ ਨਹੀਂ ਕਰ ਸਕਦੇ। ਕਿਉਂ ਸਾਡੇ ਬੱਚਿਆਂ ਨੂੰ ਮਾਰ ਮਾਰ ਕੇ ਤੇ ਗੋਲੀਆਂ ਨਾਲ ਮਾਰ ਰਹੇ ਨੇ? ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ, ਜਰਾ ਧਿਆਨ ਨਾਲ ਸੁਣੋ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹੈ ਕਿ 4 ਅਗਸਤ 1982 ਨੂੰ ਅਨੰਦਪੁਰ ਪ੍ਰਸਤਾਵ ਨੂੰ ਆਧਾਰ ਮੰਨ ਕੇ ਧਰਮ ਯੁੱਧ ਨਾਂ ਰੱਖ ਕੇ ਤੇ ਮੋਰਚਾ ਲੱਗਿਆ। ਉਹ ਮੋਰਚਾ ਕੀ ਸੀ? ਉਹ ਮੋਰਚਾ ਸੀ ਕਿ ਸੂਬਿਆਂ ਨੂੰ ਵੱਧ ਅਧਿਕਾਰ ਦਿੱਤੇ ਜਾਣ, ਫੈਡਰਲ ਢਾਂਚੇ ਦੀ ਗੱਲ ਕੀਤੀ ਗਈ ਸੀ। ਉਹ ਮੋਰਚਾ ਜਦੋਂ ਲਾਇਆ ਗਿਆ ਤੇ ਉਹ ਪੂਰੇ ਦੇਸ਼ ਦੇ ਸੂਬਿਆਂ ਦਾ ਸੀ, ਸਭ ਨੂੰ ਵੱਧ ਅਧਿਕਾਰਾਂ ਦੀ ਗੱਲ ਸੀ, ਇਕੱਲੇ ਪੰਜਾਬ ਨੂੰ ਵੱਧ ਅਧਿਕਾਰਾਂ ਦੀ ਨਹੀਂ ਗੱਲ ਉਹ ਕੀਤੀ ਗਈ ਉਸ ਅਨੰਦਪੁਰ ਪ੍ਰਸਤਾਵ ਦੇ ਵਿੱਚ। ਅਨੰਦਪੁਰ ਪ੍ਰਸਤਾਵ ਇਸ ਕਰਕੇ ਉਹ ਅਨੰਦਪੁਰ ਦੀ ਧਰਤੀ ਤੇ ਲਿਖਿਆ ਗਿਆ। ਮੰਗਾਂ ਸੀ ਉਹਦੇ ਵਿੱਚ ਕਿ ਕੇਂਦਰ ਸਰਕਾਰ ਰੱਖਿਆ ਮੰਤਰਾਲਾ, ਵਿਦੇਸ਼ ਨੀਤੀ ਤੇ ਕਰੰਸੀ ਤੇ ਰੇਲਵੇ ਆਦਿ ਨੂੰ ਆਪਣੇ ਕੋਲ ਰੱਖ ਕੇ ਬਾਕੀ ਸਾਰੇ ਮਹਿਕਮੇ ਜਿਹੜੇ ਆ ਉਹ ਸੂਬਿਆਂ ਨੂੰ ਦਿੱਤੇ ਜਾਣ, ਜਿਹਦੀ ਅੱਜ ਗੱਲ ਕਰਨਾਟਕਾ, ਕੇਰਲਾ, ਆਂਧਰਾ ਕਰ ਰਹੇ ਨੇ। ਇਹ ਉਦੋਂ 1982 ਦੇ ਵਿੱਚ ਇਹ ਗੱਲ ਅਕਾਲੀ ਪਾਰਟੀ ਵੱਲੋਂ ਰੱਖੀ ਗਈ ਸੀ, ਪਰ ਮੈਨੂੰ ਨਹੀਂ ਪਤਾ ਵੀ ਅਕਾਲੀ ਪਾਰਟੀ ਵੀ ਉਸ ਅਨੰਦਪੁਰ ਪ੍ਰਸਤਾਵ ਤੋਂ ਬਾਅਦ 15 ਸਾਲ ਰਾਜ ਕਰ ਗਈ ਆ ਤੇ ਉਹਨਾਂ ਨੇ ਵੀ ਇਹ ਗੱਲ ਮੁੜ ਕੇ ਜਿਹੜੀ ਆ ਉਹ ਛੱਡ ਦਿੱਤੀ। ਪਰ ਉਹ ਪੂਰੇ ਦੇਸ਼ ਦੇ ਸੂਬਿਆਂ ਦੀ ਗੱਲ ਸੀ। ਅੱਜ ਵੀ ਜਿਹੜਾ ਅਸੀਂ ਮਸਲਾ ਲੈ ਕੇ ਪੰਜਾਬ ਤੋਂ ਚੱਲੇ ਸਾਂ 26 ਨਵੰਬਰ 2020 ਨੂੰ, ਉਹ ਪੂਰੇ ਦੇਸ਼ ਦੇ ਲੋਕਾਂ ਦਾ ਸੀ ਤੇ ਅਸੀਂ ਉਹ ਮੰਗਾਏ ਗਏ। ਪਰ ਇਸ ਮੋਰਚੇ ਦੇ ਵਿੱਚ ਜਿਹੜੀ ਦੇਖਿਆ ਨਾ, ਉਹ ਪੱਗਾਂ ਵਾਲਿਆਂ ਦੀ, ਤੇ ਅਸੀਂ ਸਾਰੇ ਦੇਸ਼ ਦੇ ਕਿਸਾਨਾਂ ਨੂੰ ਨਾਲ ਲੈ ਕੇ ਚੱਲੇ, ਪਰ ਉਹਨਾਂ ਦੀ ਗਿਣਤੀ ਘੱਟ ਆ। ਹੁਣ ਸਾਡੀ ਇੱਕ ਫਿਤਰਤ ਆ ਕਿ ਅਸੀਂ ਗੁਰੂ ਕਾਲ ਤੋਂ ਲੈ ਕੇ ਹੁਣ ਤੱਕ ਜਿਹੜਾ ਉਹ ਜਿਹੜਾ ਵੀ ਕੋਈ ਜ਼ੁਲਮ ਕਰਦਾ ਉਹਦੇ ਖਿਲਾਫ ਲੜਦੇ ਆ ਰਹੇ ਹਾਂ। ਸਾਡੀ ਅਸੀਂ ਪਰਵਾਹ ਨਹੀਂ ਕਰਦੇ, ਸਾਡੇ ਨੌਜਵਾਨ ਪਰਵਾਹ ਨਹੀਂ ਕਰਦੇ। ਆ ਬੱਚਿਆਂ ਨੂੰ ਅਸੀਂ ਕਿ ਰੋਕਦੇ ਰਹੇ ਹਾਂ ਵੀ ਪੁੱਤ ਤੁਸੀਂ ਅੱਗੇ ਨਾ ਲੱਗੋ, ਸਾਨੂੰ ਅੱਗੇ ਲੱਗਣ ਦਿਓ, ਪਰ ਇਹਨਾਂ ਦੇ ਵਿੱਚ ਜੋਸ਼ ਹੀ ਇੰਨਾ ਵੀ ਸਾਡੇ ਬਾਪੂ ਜਿਹੜੇ ਨੇ ਉਹ ਪਿੱਛੇ ਰਹਿਣ, ਅਸੀਂ ਅੱਗੇ ਜਾਵਾਂਗੇ। ਇਹ ਜਾਨਾਂ ਦੇਣ ਤੋਂ ਪਰਵਾਹ ਨਹੀਂ ਕਰਦੇ, ਜਿਹਦੀ ਤੁਹਾਡੇ ਸਾਹਮਣੇ ਮਿਸਾਲ ਆ। ਸੋ ਮੇਰਾ ਕਹਿਣ ਤੋਂ ਭਾਵ ਆ ਵੀ ਜਿਸ ਤਰ੍ਹਾਂ ਇੰਦਰਾ ਦੇਸ਼ ਦੀ ਮਹਿਰੂਮ ਜਿਹੜੀ ਇਹ ਪ੍ਰਧਾਨ ਮੰਤਰੀ ਸੀ ਇੰਦਰਾ ਗਾਂਧੀ, ਜਿਸ ਤਰ੍ਹਾਂ ਉਹਨੇ 1984 ਦੇ ਵਿੱਚ ਪੰਜਾਬ ਨੂੰ ਟਾਰਗੇਟ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ, ਉਸ ਤੋਂ ਬਾਅਦ ਨਵੰਬਰ 84 ਦੇ ਵਿੱਚ ਜੋ ਕਾਂਡ ਵਾਪਰਿਆ, ਉਦੋਂ ਬਾਅਦ ਜਿਹੜੀਆਂ ਇਲੈਕਸ਼ਨਾਂ ਹੋਈਆਂ, ਉਹਨਾਂ ਇਲੈਕਸ਼ਨਾਂ ਦੇ ਵਿੱਚ ਜਿੰਨਾ ਕਾਂਗਰਸ ਨੂੰ ਬਹੁਮਤ ਮਿਲਿਆ, ਇੰਨਾ ਬਹੁਮਤ ਨਾ ਤੇ ਉਹਦੀ ਮਾਤਾ ਰਾਜੀਵ ਦੀ ਮਾਤਾ ਨੂੰ ਮਿਲਿਆ ਸੀ ਤੇ ਨਾ ਹੀ ਕਾਂਗਰਸ ਜੋ ਦੇਸ਼ ਆਜ਼ਾਦ ਹੋਇਆ ਉਹਨਾਂ ਨੂੰ ਮਿਲਿਆ ਸੀ। ਤੇ ਇਹ ਮੋਦੀ ਵੀ ਉਸੇ ਤਰਜ਼ ਦੇ ਉੱਤੇ ਸਾਨੂੰ ਟਾਰਗੇਟ ਕਰਕੇ ਤੇ ਇਹ ਜਿਹੜਾ 2024 ਦੀਆਂ ਇਲੈਕਸ਼ਨਾਂ ਜਿਹੜੀਆਂ ਨੇ ਇਹ ਜਿੱਤਣਾ ਚਾਹੁੰਦਾ। ਮੈਂ ਤੁਹਾਡੇ ਚੈਨਲ ਦੇ ਰਾਹੀਂ ਦੇਸ਼ ਦੇ ਸਮੁੱਚੇ ਲੋਕਾਂ ਨੂੰ, ਸੰਸਾਰ ਭਰ 'ਚ ਵਸ ਰਹੇ ਲੋਕਾਂ ਨੂੰ ਅਪੀਲ ਕਰਦਾ ਕਿ ਬਚਾ ਲਓ ਯਾਰ, ਸਾਡੇ ਬੱਚਿਆਂ ਨੂੰ ਬਚਾ ਲਓ, ਪੰਜਾਬ ਨੂੰ ਬਚਾ ਲਓ। ਇਹ ਪੂਰੇ ਦੇਸ਼ ਦਾ ਮਸਲਾ ਜੇ, ਹਰਿਆਣੇ ਦੇ ਵੀ ਇਹ ਸਾਡੇ ਵਿੱਚ ਨੌਜਵਾਨ ਨੇ ਜੇ, ਪਤਾ ਨਹੀਂ ਹਰਿਆਣੇ 'ਚ ਕੀ ਹੋਣਾ। ਸੋ ਸਾਡੇ ਨਾਲ ਬਹੁਤ ਜ਼ੁਲਮ ਹੋ ਰਿਹਾ ਜੇ, ਬਚਾ ਲਓ ਯਾਰ ਪੰਜਾਬ।
ਸਥਿਤੀ ਬੜੀ ਗੰਭੀਰ ਹੈ, ਭਾਵੁਕ ਹੋ ਜਾਂਦੇ ਨੇ ਬਲਦੇਵ ਸਿੰਘ ਸਿਰਸਾ। ਸਿੱਧੇ ਤੌਰ ਤੇ ਕਹਿ ਰਹੇ ਨੇ ਕਿ ਸਥਿਤੀ ਬਹੁਤ ਗੰਭੀਰ ਬਣੀ ਹੈ, ਕਿਸਾਨ ਫੱਟੜ ਹੋ ਰਹੇ ਨੇ। ਇੱਕ ਤਰਫ ਗੱਲਬਾਤ ਦਾ ਸਿਲਸਿਲੇ ਦਾ ਜ਼ਿਕਰ ਹੋ ਰਿਹਾ ਹੈ, ਲੇਕਿਨ ਦੂਸਰੀ ਤਰਫ ਇਸ ਤਣਾਅਪੂਰਨ ਮਾਹੌਲ ਦੇ ਵਿੱਚ ਇਹ ਲੋਕ ਕਿਸਾਨ ਜਿਹੜੇ ਨੇ ਉਹ ਵੱਡੀ ਗਿਣਤੀ ਦੇ ਵਿੱਚ ਫੱਟੜ ਹੋ ਕੇ ਰਜਿੰਦਰਾ ਹਸਪਤਾਲ ਭਰਤੀ ਕਰਾਏ ਜਾ ਰਹੇ ਨੇ। ਕੈਮਰਾ ਪਰਸਨ ਰਵੀ ਚੱਬਲ ਦੇ ਨਾਲ ਦਮਪ੍ਰੀਤ ਸਿੰਘ, PTC news, Patiala.